ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ ਵੀਰੋ ਅੱਜ ਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਜਿਹੜੇ ਮੌਜੂਦਾ ਦੌਰ ਦੇ ਹੁਕਮਰਾਨ ਹੈ ਜਾਂ ਲੀਡਰ ਹੈ ਇਹਨਾਂ ਦੇ ਬਾਰੇ ਗੱਲ ਕਰਦੇ ਪਏ ਆ ਕਿ ਕਿਸਦੇ ਵੱਡੇ ਮੂਰਖ ਹੈ ਕਿ ਉਹਨਾਂ ਨੂੰ ਐਡਾ ਵਧੀਆ ਮੁਲਖ ਮਿਲਿਆ ਤੇ ਫਿਰ ਵੀ ਉਹ عوام ਦੇ ਨਾਲ ਕਿਸ ਤਰ੍ਹਾਂ ਫਰਾਡ ਤੇ ਝੂਠੇ ਵਾਦੇ ਕਰਦੇ ਪਏ ਐ ਇਹ ਅੱਜ ਦੀ ਕਥਾ ਜਿਹੜੇ ਅੱਜ ਦੇ ਲੀਡਰ ਹੁਕਮਰਾਨ ਆ ਉਹਨਾਂ ਦੇ ਬਾਰੇ ਆ ਬਹੁਤ ਹੀ ਵਧੀਆ ਕਥਾ ਵੈ ਸੁਣ ਕੇ ਤੁਹਾਨੂੰ ਇਹ ਲੀਡਰਾਂ ਦੀ ਹਕੀਕਤ ਦਾ ਪਤਾ ਚੱਲ ਜਾਏਗਾ ਆਪਾਂ ਪਹਿਲਾਂ ਦੇਖ ਲੈਨੇ ਆ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅਗੇ ਰਿਕੁਐਸਟ ਐ ਸਾਡੇ ਚੈਨਲ ਨੂੰ ਲਾਇਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਲੋਕ ਦੇ ਮਿਟਦਿਆਂ ਦਵਾਈ ਨੂੰ ਪਰੇ ਸੁਟਣਾ ਹੀ ਪਏਗਾ ब्रह्म ज्ञान ਦੇ ਉਹਦੇ ਹੁੰਦਿਆਂ ਕਰਮ ਕਾਂਡ ਇੱਕ ਪਾਸੇ ਹੋ ਜਾਂਦਾ ਹੈ ਪਰ ਧਾਰਮਿਕ ਜਗਤ ਵਿੱਚ ਵਿਅਰਥ ਦਾ ਕਰਮ ਕਾਂਡ ਹੈ ਚਾਹੇ ਮੁਸਲਮ ਜਗਤ ਹੈ ਸ਼ਰਾਈ ਸ਼ਰ ਹੈ ਚਾਹੇ ਹਿੰਦੂ ਜਗਤ ਹੈ ਕਰਮ ਕਾਂਡੀ ਕਰਮ ਕਾਂਡ ਹੈ ਤੇ ਜਾਇ ਸਿੱਖ ਜਗਤ ਨੂੰ ਮੈਂ ਦੇਖਦਾ ਫੋਕਾ ਕਰਮ ਕਾਂਡੀ ਕਰਮ ਕਾਂਡ ਹੈ ਕਿ ਕੁਝ ਵੀ ਨਹੀਂ ਕਰ ਇਸ ਤੋਂ ਇਲਾਵਾ ਕੁਝ ਵੀ ਨਹੀਂ ਕਰਮ ਕਾਂਡ ਸਾਲ 6 ਮਹੀਨੇ ਤਾਂ ਤੇ ਠੀਕ ਸਾਰੀ ਜ਼ਿੰਦਗੀ ਪਿੱਛਾ ਨਹੀਂ ਛੱਡਦਾ ਇਹ ਕਰਮ ਕਾਂਡ ਇੰਜ ਹੈ ਜਿਵੇਂ ਪਹਿਲੀ ਕਲਾਸ ਵਿੱਚ ਬੱਚੇ ਨੂੰ ਪਾਇਆ ਉਹਨੂੰ ਅਜੇ ਅੱਖਰਾਂ ਦਾ ਬੋਧ ਨਹੀਂ ਹੈ। ਤਾਂ ਇਸ ਨੂੰ ਅੱਖਰਾਂ ਦਾ ਬੋਧ ਹੋ ਸਕੇ ਤਸਵੀਰਾਂ ਰਾਹੀਂ ਸਮਝਾਇਆ ਜਾਂਦਾ ਹੈ। ਕ ਕਲਮ ਚ ਚਾਕੂ ਛ ਛਤਰੀ ੜਾ ਅੰਬ ਅੰਬ ਦੀ ਤਸਵੀਰ ਬਣਾਈਏ ਤਾਂ ਕਿ ਇਹਨੂੰ ਪਤਾ ਚੱਲੇ ਅੱਖਰ ੜਾ ਹੈ। ਗਗਾ ਗਣੇਸ਼ ਪਰ ਸਾਡਾ ਦੇਸ਼ ਜਿਹੜਾ ਹੈ ਹੁਣ ਧਰਮ ਨਿਰਪੱਖ ਹੈ। ਪਹਿਲੇ ਤੇ ਗੱਗਾ ਗਣੇਸ਼ ਮਿਲਦਾ ਸੀ ਹੁਣ ਅੱਜ ਕੱਲ ਗੱਗਾ ਗਦਾ ਮਿਲਦਾ ਹੈ ਹਟਾ ਦਿੰਦਾ ਹੈ ਗਣੇਸ਼ ਧਰਮ ਨਿਰਪੇਖ ਦਾ ਮਤਲਬ ਹੈ ਦੇਵੀ ਦੇਵਤਾਵਾਂ ਨੂੰ ਮਹਾਪੁਰਸ਼ਾਂ ਨੂੰ ਗੁਰੂ ਪੀਰ ਪੈਗੰਬਰਾਂ ਨੂੰ ਇਸ ਦੇਸ਼ ਚੌਕੜ ਡੋਏ ਦੇ ਪਾਸੇ ਸੋ ਹਾਲਾਂਕਿ ਇਹ ਹੀ ਦੇਸ਼ ਪੂਰਨ ਤੌਰ ਤੇ ਧਾਰਮਿਕ ਹੋਣ ਦਾ ਦਾਵਾ ਕਰ ਸਕਦਾ ਹੈ ਔਰ ਇਸੇ ਹੀ ਦੇਸ਼ ਨੇ ਬ੍ਰਹਮਗਣੀ ਪੈਦਾ ਕੀਤੇ ਨੇ ਅਵਤਾਰ ਕਰਦਾ ਕੀਤੇ ਨੇ ਸੰਤ ਪੈਦਾ ਕੀਤੇ ਨੇ ਦੇਵੀ ਜੋਤੀਆਂ ਦੇਵਤੇ ਪੈਦਾ ਕੀਤੇ ਕੀ ਕੀਤਾ ਜਾਏ ਕੁਛ ਹਰ ਸੇ ਤੋਂ ਮੂਰਖਾਂ ਦੇ ਹੱਥ ਵਿੱਚ ਇਹ ਦੇਸ਼ ਆਇਆ ਹੈ ਬਿਲਕੁਲ ਮੂੜਾਂ ਦੇ ਹੱਥੇ ਚ ਕਹਿਣ ਦੇ ਚ ਮੈਨੂੰ ਕੋਈ ਸੰਕੋਚ ਨਹੀਂ ਠੀਕ ਹੈ ਕਿਸੇ ਵਕਤ ਛੋਟੇ ਛੋਟੇ ਇਲਾਕੇ ਦੇ ਰਾਜੇ ਸਨ ਸ਼੍ਰੀ ਰਾਮ ਸ੍ਰੀ ਕ੍ਰਿਸ਼ਨ ਜਨਕ ਮਹਾਰਾਜਾ ਰਣਜੀਤ ਸਿੰਘ ਧਾਰਮਕ ਸਨ ਦੇਸ਼ ਦੀ ਇਤਿਹਾਸ ਧਾਰਮਿਕ ਬਣੀ ਹੋਈ ਸੀ ਕਿਧਰੇ ਹਰੀ ਚੰਦਰ ਸੀ ਕਿਧਰੇ ਜਨਕ ਸੀ ਰਾਮ ਵੀ ਰਾਜਾ ਸਨ ਅਯੁੱਧ ਦੇ ਸ੍ਰੀ ਕ੍ਰਿਸ਼ਨ ਵੀ ਰਾਜਾ ਸਨ ਦਵਾਰਕਾ ਦੇ ਮਹਾਰਾਜਾ ਨਜੀਤ ਸਿੰਘ ਵੀ ਰਾਜਾ ਸਨ ਪੰਜਾਬ ਦੇ ਉਹ ਗੁਰਮੁਖ ਪਹਿਲੇ ਸਨ ਗੁਰਸਿੱਖ ਪਹਿਲੇ ਸਨ ਰਾਜਾ ਬਾਦ ਦੇ ਸਨ ਕੋਈ ਵੀ ਚੀਜ਼ ਕੀਮਤੀ ਘਰ ਦੇ ਵਿੱਚ ਆਏ ਮਹਾਰਾਜਾ ਸਾਹਿਬ ਨੂੰ ਰਣਜੀਤ ਸਿੰਘ ਨੂੰ ਗੁਰੂ ਚੇਤੇ ਆ ਜਾਂਦੀ ਹੈ ਕਹਿੰਦੇ ਨੇ ਨਿਜ਼ਾਮ ਹైదరాబాద్ ਕੁਝ ਮੁਸ਼ਕਿਲ ਦੇ ਚ ਪਿਆ ਉਹਨੇ ਮਹਾਰਾਜਾ ਰਣਜੀਤ ਸਿੰਘ ਤੋਂ ਮਦਦ ਮੰਗੀ ਫੌਜ ਦੀ ਆਖਿਆ ਘਟ ਤੋਂ ਘਟ 1000 ਖਾਲਸਾ ਮੈਨੂੰ ਚਾਹੀਦਾ ਹੈ ਮੇਰੀ ਰਿਆਸਤ ਵਿੱਚ ਬਗਾਵਤ ਹੈ ਮੈਂ ਤੋਂ ਕਾਬੂ ਨਹੀਂ ਹੋ ਰਹੀ ਮਹਾਰਾਜਾ ਸਾਹਿਬ ਨੇ ਉਸ ਜ਼ਮਾਨੇ ਚ 1000 ਖਾਲਸੇ ਲਾਹੌਰ ਤੋਂ ਭੇਜੇ ਜਿਨ੍ਹਾਂ ਨੂੰ ਅੱਜ ਅਸੀਂ ਦਕਨੀ ਸਿੰਘ ਕਹਿੰਦੇ ਆ ਮਹਾਰਾਸ਼ਟਰ ਦੇ ਜੋ ਰਹਿੰਦੇ ਨੇ ਤਮਿਲਨਾਡੂ ਦੇ ਜੋ ਰਹਿੰਦੇ ਨੇ ਆਂਧਰਾ ਦੇ ਜੋ ਰਹਿੰਦੇ ਨੇ ਇਹ ਕੋਈ ਨੇ ਜੋ ਮਹਾਰਾਜਾ ਸਾਹਿਬ ਨੇ ਭੇਜੇ ਸਨ ਅੱਜ ਉਹਨਾਂ ਦੀ ਬਹੁਤ ਵੱਡੀ ਤਾਦਾਦ ਹੈ ਪਰ ਉੱਥੇ ਹੀ انہوں نے شادیاں دے سلسلے چلا ہے تو مکس جہاں فیملی ہو گئی ہے رنگ روپ بھی انہوں دا آندھرا تمل یا مہاراشٹر جیسا ہو گیا لیکن سکھی دا جذبہ بڑا پربل ہے دکنی سنگا انج کہہ لو دی صحیح تصویر انہوں کو موجود ہے سکھی پیار بھی موجود ہے سکھی جذبہ بھی موجود ہے جد نظام حیدرآباد ਉਸ ਨੇ ਦੇਖਿਆ ਇਹਨਾਂ 1000 ਖਾਲਸਿਆਂ ਨੇ ਅਮਨ ਬਹਾਲ ਕਰ ਦਿੱਤਾ ਹੈ। ਹਰ ਖੁਸ਼ੀ ਵਜਾ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਨ ਤੇ ਨظام ਹైదరాబాద్ ਨੇ ਇੱਕ ਬੜੀ ਖੂਬਸੂਰਤ ਚਾਨਣੀ ਭੇਜੀ ਚੰਦੋਆ ਭੇਜੀ ਜਿਸ ਦਿਨ ਲਾਹੌਰ ਦੇ ਚ ਇਹ ਤਕਰੀਬ ਮਨਾਈ ਜਾ ਰਹੀ ਸੀ ਮਹਾਰਾਜਾ ਸਾਹਬ ਦੀ ਇਹ ਚਾਨਣੀ ਬੰਨ ਦਿੱਤੀ ਗਈ ਸੀ ਸੰਦਾਸਣ ਤੇ ਮਹਾਰਾਜਾ ਸਾਹਬ ਸਭਾ ਦੇ ਚਾਏ ਨਿਗਾਹ ਚਲੀ ਗਈ ਚੰਦੋਰੇ ਤੇ ਚਾਨਣੀ ਤੇ ਬੜੀ ਖੂਬਸੂਰਤ ਹੀਰੇ ਜੜ ਮੋਤੀ ਜੜ ਨੀਲਮ ਦੇ ਛੋਟੇ ਛੋਟੇ ਟੁਕੜੇ ਜੜੇ ਹੋਏ ਜ਼ਰੀ ਦਾ ਕੰਮ ਦਾਸ ਨੇ ਕਈ ਵਾਰ ਇਸ ਚਾਨਣੀ ਦੇ ਦਰਸ਼ਨ ਕੀਤੇ ਨੇ ਤੋਸ਼ੇਖਾਨੇ ਚ ਕਿਉਂਕਿ ਦਾਸ ਇੱਕ ਮਹੀਨਾ ਹਰ ਸਾਲ ਹਾਜ਼ਰੀ ਦਰਬਾਰ ਸਾਹਿਬ ਵਰਦਾ ਗੁਰੂ ਰਾਮਦਾਸ ਜੀ ਮਹਾਰਾਜ ਦੇ ਪੁਰਪਰਕਤ ਲੈ ਕੇ ਦੀਵਾਲੀ ਤੱਕ ਕਿਸੇ ਵਕਤ ਸਿੰਘ ਸਾਹਿਬ ਗੈਨੀ ਚੇਤ ਸਿੰਘ ਸਾਹਿਬ ਕਾ ਹੈਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਮੇਰੇ ਕੋਲ ਪ੍ਰਣ ਲੈ ਲਿਆ ਇਹ ਮਹੀਨਾ ਤੁਸੀਂ ਕਿਧਰੇ ਵੀ ਨਹੀਂ ਜਾਣਾ ਚਾਹੇ ਕੁਝ ਵੀ ਹੋਵੇ ਜਾਂ ਕਿਧਰੇ ਵੀ ਹੋਵੇ ਬੜੀ ਸੇਧ ਠੀਕ ਹੋ ਵੀ ਤੁਹਾਡਾ ਸਰੀਰ ਹੈ ਉਹ ਤੁਸੀਂ ਗੁਰੂ ਰਾਮਦਾਸ ਦੇ ਦਰ ਤੇ ਹਾਜ਼ਰੀ ਭਰਨੇ ਮੈਂ ਹਾਜ਼ਰੀ ਭਰ ਰਿਹਾ ਸ਼ੌਕ ਨਾਲ ਮੈਂ ਇਸ ਚਾਨਣੀ ਦੇ ਬਕਤੀ ਸਾਜ਼ੋ ਸਮਾਨ ਦੇ ਸਾਲ ਦੇ ਸਾਲ ਮੈਂ ਦਰਸ਼ਨ ਕਰਦਾ ਸੀ ਕੋਈ ਇੱਛਾ ਤੋਸ਼ਾਖਾਨਾ ਖੁਲਵਾ ਦੇ ਬਦਕਿਸਮਤੀ 1984 ਦੇ ਚੋਲ ਕੇ ਖਾਤ ਹੋ ਗਈ ਨਹੀਂ ਇਹ ਚਾਨਣੀ ਜਿਸ ਵਕਤ ਸਿੰਗਾਲ ਸਨ ਦੇ ਉੱਪਰ ਬਣੀ ਗਈ ਮਹਾਰਾਜਾ ਸਭ ਦੇਖਦੇ ਨੇ ਦੇਖਦਾ ਹੀ ਰਹਿਗੇ। ਕੁਛ ਦਿਨ ਐਲਕਾਰਾਂ ਦਾ ਕਿ ਚਾਨੀ ਕਿ ਚੰਦੋਆ ਇਹ ਕਦੋਂ ਬਣਾਇਆ? ਐਲਕਾਰ ਕਹਿੰਦੇ ਨੇ ਮਹਾਰਾਜਾ ਸਭ ਬਣਾਇਆ ਨਹੀਂ ਐਸੀ। ਇਹ ਤੇ ਨਿਜ਼ਾਮ ਹైదరాబాద్ ਨੇ ਆਪ ਨੂੰ ਭੇਟ ਵੇਜੀ। ਕਿ ਸਭ ਤੋਂ ਕੀਮਤੀ ਤੇ ਖੂਬਸੂਰਤ ਜਾਣ ਕੇ ਸੀ ਬਣ ਦਿੱਤੀ। ਖੜੇ ਨੇ ਉੜਾ ਗਿਆ ਸੋਚੀ ਗਈ ਤੇ ਫਿਰ ਕਹਿਣ ਲੱਗੇ ਉਤਾਰੋ ਇਸਨੂੰ ਉਤਾਰੋ ਜਿਨ੍ਹਾਂ ਐਲਕਾਰਾਂ ਨੇ ਚਾਨਣੀ ਬਣਵਾਈ ਸੀ ਉਹਨਾਂ ਨੂੰ ਤੇ ਕੰਬੜੇ ਛੜ ਗਏ ਜਿਵੇਂ ਕੋਈ ਗਲਤੀ ਹੋ ਗਈ ਜਿਵੇਂ ਬੁੱਲ ਹੋ ਗਈ ਕਿ ਕਿਨੇ ਹਿੰਮਤ ਕਰਕੇ ਪੁੱਛ ਲਿਆ ਮਹਾਰਾਜਾ ਸਾਹਿਬ ਕਿ ਇਹ ਚਾਨਣੀ ਤੁਹਾਡੀ ਸ਼ਾਨ ਦੇ ਛਾਇਆ ਨਹੀਂ ਹੈ ਅਸੀਂ ਤੇ ਖੂਬਸੂਰਤ ਤੇ ਕੀਮਤੀ ਜਾਣ ਕੇ ਬਣ ਦਿੱਤੀ ਸੀ ਦਾ ਹੁਕਮ ਉਤਾਰਨ ਦਾ ਉਤਾਰਦੇ ਹਾਂ ਕੀ ਬਾਤ ਹੈ ਇਹ ਆਪ ਦੀ ਸ਼ਾਨ ਦੇ ਛਾਇਆ ਨਹੀਂ ਹੈ ਪਤਾ ਹੈ ਮਹਾਰਾਜਾ ਸਭ ਕੀ ਕਹਿੰਦੇ ਨੇ ਇਹ ਇਤਨੀ ਸੁੰਦਰ ਹੈ ਕਿ ਇਤਨੀ ਖੂਬਸੂਰਤ ਹੈ ਕਿ ਇਤਨੀ ਮਨਮੋਹਕ ਹੈ ਇਹ ਦਰਬਾਰ ਸਾਹਿਬ ਦੇ ਸਿਰ ਤੇ ਚੁਲਨੀ ਚਾਹੀਦੀ ਏ ਇਹ ਗੁਰੂ ਰਾਮਦਾਸ ਜੀ ਦੇ ਸਿਰ ਦਾ ਚੰਦੋਆ ਬਣਨਾ ਚਾਹੀਦਾ ਮੇਰੇ ਸਿਰ ਦਾ ਨਹੀਂ ਉਸ ਵਕਤ ਬਜਵਾ ਦਿੱਤੀ ਉਤਾਰ ਦਿੱਤੀ ਹਰ ਦੇਚ ਤਾਕਤ ਵਧਦੀ ਜਾ ਰਹੀ ਹੈ ਸਾਜ਼ੋ ਸਮਾਨ ਵਧਦਾ ਜਾ ਰਿਹਾ ਹੈ ਪਦਾਰਥ ਵਧਦੇ ਜਾ ਰਹੇ ਨੇ ਮਹਾਰਾਜਾ ਸਾਹਿਬ ਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਪ੍ਰੇਮ ਵਧਦਾ ਜਾ ਰਿਹਾ ਹੈ ਰਾਜ ਸਤਾ ਵਧਦੀ ਜਾ ਰਹੀ ਹੈ ਗੁਰੂ ਭਗਤੀ ਵੀ ਵਧਦੀ ਜਾ ਰਹੀ ਹੈ ਆਮ ਕੀ ਹੁੰਦਾ ਹੈ ਘਰ ਦੇ ਵਿੱਚ ਪਦਾਰਥ ਆਣੇ ਸ਼ੁਰੂ ਹੋਏ ਤੇ ਘਰ ਦੇ ਚੋਂ ਰਹਿਤ ਵੈਤ ਨਿਕਲਣੇ ਸ਼ੁਰੂ ਹੋ ਗਏ ਧਨ ਚੋਖਾ ਆਣਾ ਸ਼ੁਰੂ ਹੋ ਗਿਆ ਹਿਰਦੇ ਚ ਧਰਮ ਨਿਕਲਣਾ ਸ਼ੁਰੂ ਹੋ ਗਿਆ ਘਰ ਪਦਾਰਥਾਂ ਨਾਲ ਭਰ ਗਿਆ ਹਿਰਦਾ ਪ੍ਰਮਾਤਮਾ ਤੋਂ ਖਾਲੀ ਹੋ ਗਿਆ ਖੋਦੀ ਯਾਦ ਤੋਂ ਖਾਲੀ ਹੋ ਗਿਆ ਇਸ ਤਰ੍ਹਾਂ ਹੀ ਹੁੰਦਾ ਹੈ ਪਰ ਰਾਜ ਸਿੰਘ ਆਸਣ ਤੇ ਬੈਠ ਕੇ ਸ਼੍ਰੀ ਕ੍ਰਿਸ਼ਨ ਦੀ ਆਤਮਾ ਤੋਂ ਗੀਤਾ ਦਾ ਫਲਸਫਾ ਨਿਕਲਦਾ ਹੈ ਰਾਮ ਦੇ ਰੋਮ ਰੋਮ ਦੇ ਚੋਂ ਮਰਿਆਦਾ ਨਿਕਲਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰੋਮ ਰੋਮ ਦੇ ਚੋਂ ਭਗਤੀ ਨਿਕਲਦੀ ਹੈ ਹਰੀ ਚੰਦਰ ਦੇ ਰੋਮ ਰੋਮ ਦੇ ਚੋਂ ਸਚਾਈ ਨਿਕਲਦੀ ਹੈ ਇਹ ਦੇਸ਼ ਧਾਰਮਿਕ ਰਾਜਿਆਂ ਦਾ ਦੇਸ਼ ਬਦਕਸ਼ਮਤ ਅਧਾਰਮਕ ਲੋਗਾਂ ਦੇ ਹੱਥੇ ਚ ਆ ਗਿਆ ਹੈ ਉਹ ਦੇਸ਼ ਦੇ ਜੋ ਪश्चਤੀ ਖਾਸ ਕਰਕੇ اخلاਕੀ ਪਸਤੀ ਹਰ ਪੱਖ ਦੀ ਜਿਹੜੀ ਪਸਤੀ ਅਸੀਂ ਦੇਖਦੇ ਹਾਂ ਭਾਵੇਂ ਕੋਈ ਕੁਛ ਅਖੇ ਮੈਂ ਇਸ ਦਾ ਇੱਕੇ ਕਾਰਨ ਸਮਝਦਾ ਧਰਮ ਨਿਰਪੇਖ ਸਿਆਸਤ ਰਾਜਨੀਤੀ ਧਰਮ ਚਾਹੀਦਾ ਹੈ ਵਿਵਹਾਰ ਦੇ ਚਾਕੇ ਵਿਵਹਾਰ ਦੇ ਚ ਬੇਈਮਾਨੀ ਨਾ ਹੋਵੇ ਧਰਮ ਚਾਹੀਦਾ ਹੈ ਪਰਿਵਾਰ ਦੇ ਚਾਕੇ ਪਰਿਵਾਰ ਦੇ ਚ ਕਲਕਰੇਸ਼ ਨਾ ਹੋਵੇ ਤੇ ਰਿਸ਼ਤਿਆਂ ਦੇ ਦਰਾਣਾ ਨਾ ਪੈਣ ਧਰਮ ਚਾਹੀਦਾ ਹੈ ਰਾਜਨੀਤੀ ਦੇ ਚਾਕੇ ਰਾਜਨੀਤੀ ਦੇ ਚ ਖੁਆਖਾਈ ਨਾ ਹੋਵੇ ਜਗ ਜੋ ਹੈ ਤਸ਼ਦਦ ਤੇ ਜ਼ੁਲਮ ਨਾ ਆਵੇ ਔਰ ਖੁਆਖਾਈ ਨਾ ਆਵੇ ਹੁਣ ਤੇ ਕੀ ਹੈ ਜੋ ਇੱਕ ਬੰਦੇ ਦੀ ਜੇਬ ਕੱਟ ਲਵੇ ਉਹ ਚੋਰ ਹੈ ਜੇਬ ਕਤਰ ਹੈ ਕਿ ਜਿਹੜਾ ਸਾਰੇ ਮੁਲਕ ਦੀ ਜੇਬ ਕੱਢ ਲਵੇ ਮਨਿਸਟਰ ਹੈ ਜੇਬ ਮਨਿਸਟਰ ਹੈ ਜੋ ਕਿਸੇ ਇੱਕ ਬੰਦੇ ਦੀ ਮੂੰਹ ਦੀ ਬੁਰਕੀ ਖੋ ਲਵੇ ਅਸੀਂ ਉਸ ਨੂੰ ਡਗੈਤ ਕਹਿੰਦੇ ਹਾਂ ਚੋਰ ਕਹਿੰਦੇ ਹਾਂ ਪਰ ਜੋ ਬੰਦਿਆਂ ਦੇ ਨਾਲ ਨਾਲ ਗਵਾਂ ਦਾ ਚਾਰਾ ਵੀ ਸਾਰਾ ਹজম ਕਰ ਜਾਇਓ ਮਨਿਸਟਰ ਹੁੰਦੇ ਕੋ ਤਾਕਤਵਰ ਨੇ ਹਾਲਾਤ ਦੇ ایک حقیقت ہے ایک سچائی سی سارے رشی منی سنت مہا پورش اس دیش دیش پیدا ہے اس دیش دی ایسی ہوا ایسی فضا ایسی وائبریشن ਮੈਂ ਦੇਖਦਾ ਬਾਹਰ ਦੇ ਦੇਸ਼ਾਂ ਦੀ ਵੀ ਆਪਣੀ ਇੱਕ ਵਾਈਬ੍ਰੇਸ਼ਨ ਹੈ ਉੱਥੇ ਸਾਇੰਟਿਸਟ ਪੈਦਾ ਹੁੰਦੇ ਨੇ ਵਿਗਿਆਨਕ ਪੈਦਾ ਹੁੰਦੇ ਨੇ ਦਾਰਸ਼ਨਿਕ ਪੈਦਾ ਹੁੰਦੇ ਨੇ ਮਨੋਵਿਗਿਆਨਕ ਪੈਦਾ ਹੁੰਦੇ ਨੇ ਸੰਤ ਨੇ ਸੰਤ ਇਸ ਦੇਸ਼ ਨੇ ਪੈਦਾ ਇਸ ਦੇਸ਼ ਦੀ ਤੂਫਾ ਇਸ ਦੇਸ਼ ਦੇ ਹਾਲਾ ਇਸ ਦੇਸ਼ ਦਾ ਵਾਤਾਵਰਨ خیر ਮੁਖਤਸਰ ਮੈਂ ਅਰਜ਼ ਕਰਾਂ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਗਮ ਚੇ ਬਾਸ਼ਤ ਚੀਸ ਤਾ ਸਾਦੀ ਗਮ ਕੀ ਹੈ ਗਮ ਕਿਸ ਨੂੰ ਆਖੋਗੇ ਨੰ ਪਰ ਸ਼ਾਦੀ ਕੀ ਹੈ ਖੁਸ਼ੀ ਕੀ ਹੈ ਸ਼ਾਦੀ ਦੇ ਅਰਥ ਆਨੰਦ ਕਾਰਜ ਵਿਆਹ ਨਹੀਂ ਹੈ ਇਹ ਗਲਵਖਰੀ ਹੈ ਸਾਡੇ ਦੇਸ਼ ਦੇ ਸ਼ਾਦੀ ਦੇ ਅਰਥ ਵਿਆਹ ਕਰਦੇ ਨੇ ਇਹ ਲਵਜ਼ ਫਾਰਸੀ ਜ਼ਬਾਨ ਦਾ ਹੈ ইরਾਨੀ ਭਾਸ਼ਾ ਦਾ ਲਵਜ਼ ਹੈ ਇਹ ਦਿਲ ਸ਼ਾਦ ਹਸਤ ਇਹ ਦਿਲ ਬੜਾ ਖੁਸ਼ ਹੈ ਸ਼ਾਦ ਦਾ ਮਤਲਬ ਖੁਸ਼ ਸ਼ਾਦੀ ਦਾ ਮਤਲਬ ਖੁਸ਼ੀ ਇਹ ਖਾਨਾ ਹੈ ਸ਼ਾਦੀ ਆਸਤ ਇਸ ਕਰਕੇ ਖੁਸ਼ੀ ਵਿਵਾਹ ਲਈ ਆਨੰਦ ਕਾਰਜ ਲਈ ਉਹਨਾਂ ਕੋਲ ਦੂਜਾ ਇਸਲਾਮੀ ਸ਼ਬਦ ਹੈ ਨਿਕਾਹ ਮੈਂ ਇਸ ਕਦਰ ਦੇ ਵਿੱਚ ਨਿਕਾਹ ਹੋ ਰਿਹਾ ਹੈ ਨਿਕਾਹ ਤੋਂ ਮੁਰਾਦ ਲੈਂਦੇ ਨੇ ਵਿਵਾਹ ਹੋ ਰਿਹਾ ਹੈ ਆਨੰਦ ਕਾਰਜ ਹੋ ਰਿਹਾ ਹੈ ਸ਼ਾਦੀ ਲਵਜ਼ ਉਹ ਖੁਸ਼ੀ ਲਈ ਵਰਤਦੇ ਨੇ ਪਰ ਸਾਡੇ ਦੇਸ਼ ਦੇ ਵਿੱਚ ਕਿਸ ਦੇ ਅਰਥ ਵਿਵਾਹ ਬਣ ਗਏ ਨਿਕਾਹ ਬਣ ਗਏ ਆਨੰਦ ਕਾਰਜ ਬਣ ਗਏ ਭਾਈ ਸਾਹਿਬ ਭਾਈ ਨੰਦ ਲਾਲ ਸ਼ਾਦੀ ਲਵਜ਼ ਨੂੰ ਖੁਸ਼ੀ ਦੇ ਰੂਪ ਵਿੱਚ ਲੈਂਦੇ ਨੇ ਗਮ ਚੇ ਬਾਸ਼ਦ ਗਮ ਕੀ ਹੈ ਜੀਸ ਤੇ ਸ਼ਾਦੀ ਖੁਸ਼ੀ ਕੀ ਹੈ ਕਿਸੇ ਕੁਛ ਸਕਦੇ ਆ ਭਾਈ ਨੰਦ ਲਾਲ ਕੋਲ ਸਾਨੂੰ ਇਤਨਾ ਵੀ ਗਿਆਨ ਨਹੀਂ ਖੁਸ਼ੀ ਕੀ ਹੈ ਤੇ ਗਮ ਕੀ ਹੈ ਯਕੀਨੇ ਜਾਨੋ ਨਹੀਂ ਪਤਾ ਨਾ ਖੁਸ਼ੀ ਦੇ ਕਾਰਨਾ ਦਾ ਪਤਾ ਹੈ ਨਾ ਗਮ ਦੇ ਕਾਰਨਾ ਦਾ ਪਤਾ ਹੈ ਨਾ ਦੁੱਖਾਂ ਦੇ ਬੀਜ ਦਾ ਪਤਾ ਹੈ ਨਾ ਸੁੱਖਾਂ ਦੇ ਮੂਲ ਦਾ ਪਤਾ ਨਹੀਂ ਪਤਾ ਮੈਨੂੰ ਇਹ ਹਕੀਕਤ ਹੈ ਇਸੇ ਵਾਸਤੇ ਸੁਖ ਕੇ ਹੇਤ ਬਹੁਤ ਦੁਖ ਪਾਵਤ ਸੇਵ ਕਰਤ ਜਨ ਜਨ ਕੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਸਾਰੇ ਉਦਮ ਵਸੀਲੇ ਤੇ ਬੰਦਾ ਸੁਖ ਵਾਸਤੇ ਕਰਦਾ ਹੈ ਪੱਲੇ ਸਿਵਾਏ ਦੁੱਖ ਦੇ ਹੋਰ ਕੁਝ ਨਹੀਂ ਪੈਂਦਾ ਤੇ ਇਸ ਦਾ ਮਤਲਬ ਹੈ ਜਿਹੜਾ ਬੀਜ ਬੋ ਰਿਆ ਸੀ ਸੋਚਦਾ ਸੀ ਇਸ ਤੋਂ ਸੁਖ ਨਿਕਲੇਗਾ ਨਿਕਲੇ ਦੁੱਖ ਸੁਖ ਕੇ ਹੈ ਬਹੁਤ ਦੁੱਖ ਪਾਵਤ ਸੇਵ ਕਰਤ ਜਨ ਜਨ ਕੀ ਸੰਸਾਰ ਦੇ ਵਿੱਚ ਪਦਾਰਥਾਂ 라ਹੀਂ ਪਰਿਵਾਰ 라ਹੀਂ ధਨ 라ਹੀਂ ਲੋੜਾਂ ਦੀ ਪੂਰਤੀ ਹੋ ਸਕਦੀ ਹੈ ਸੁੱਖ ਨਹੀਂ ਮਿਲੇਗਾ ਨਹੀਂ ਤੇ ਸਾਰੇ ధਨਵਾਨ ਸੁਖੀ ਹੋਣੇ ਚਾਹੀਦੇ ਨੇ ਸਾਰੇ ਹੀ ਰੋ ਰਹੇ ਨੇ ਪੁੱਤਰ ਮਿਲ ਗਏ ਇੱਕ ਲੋੜਾਂ ਦੀ ਪੂਰਤੀ ਹੋ ਗਈ ਹੈ ਸੁੱਖ ਨਹੀਂ ਮਿਲੇਗਾ ਨਹੀਂ ਤੇ ਸਾਰੇ ਪੁੱਤਰਾਂ ਵਾਲੇ ਸੁਖੀ ਹੋਣੇ ਹੀ ਚਾਹੀਦੇ ਪਤਨੀ ਮਿਲ ਗਏ ਪਤਨੀ ਮਿਲ ਗਈ ਹੈ ਜੈਸ ਘਰਾਣਾ ਮਿਲ ਗਿਆ ਲੋੜਾਂ ਦੀ ਪੂਰਤੀ ਸੁੱਖ ਨਹੀਂ ਮਿਲਦਾ ਨੇ ਤੇ ਸਾਰੇ ਪਰਵਾਰਕ ਜੀਵਨ ਵਾਲੇ ਸੁਖੀ ਹੋਣੇ ਚਾਹੀਦੇ ਸਬਰੋਂ ਦੇ ਪਿੱਟ ਦੇ ਮਿਲਦੇ ਸੁਖੀ ਕਈ ਨਹੀਂ ਮਿਲਦਾ ਸੁਖ ਨਾਹੀਂ ਹਰ ਭਗਤ ਨੂੰ ਮਨੁੱਖ ਨੂੰ ਨਹੀਂ ਖਤਾ ਨਾ ਸੁਖਾਂ ਦੇ ਮੌਲ ਦਾ ਨਾ ਦੁੱਖਾਂ ਦੇ ਮੌਲ ਦਾ ਰਮ ਚੇ ਬਾਸ਼ਦ ਗਮ ਕੀ ਹੈ ਜੀਸਤ شادی ਖੁਸ਼ੀ ਕੀ ਹੈ ਭਾਈ ਸਾਹਿਬ ਖੁਦ ਜਵਾਬ ਦਿੰਦੇ ਨੇ ਲੱਗਦਾ ਇੰਜ ਹੈ ਉਹਨਾਂ ਨੂੰ ਵੀ ਪਤਾ ਸੀ आम बंदਿਆਂ ਦੇ ਕੋਲ ਸੁੱਖ ਦੁੱਖ ਦੇ ਜਿਹੜੇ ਬੀਜ ਨੇ ਗਲਤ ਗਏ ਸੂਜ ਬੋਜ ਜਿਹੜੀ ਗਏ ਗਲਤ ਗਏ ਗਮ 체 باشਦ غفلت از یادے خدا ਪਰਮਾਤਮਾ ਨੂੰ ਭੁੱਲ ਜਾਣਾ ਬਸ ਇਹੀ ਦੁੱਖ ਹੈ ਹੋਰ ਕੋਈ ਦੁੱਖ ਨਹੀਂ ચીਸਤ شادی ਖੁਸ਼ੀ ਕੀ ਹੈ یاد ਆਂਬਾ মুনਤਹਾ ਉਹਨੂੰ ਯਾਦ ਕਰਨਾ ਹੀ ਖੁਸ਼ੀ ਹੈ ਹੋਰ ਕੋਈ ਖੁਸ਼ੀ ਨਹੀਂ ਅਗਰ ਪ੍ਰਮਾਤਮਾ ਦੀ ਯਾਦ ਨਹੀਂ ਤਾਂ ਚੰਗੇ ਪਰਿਵਾਰ ਦੇ ਹੁੰਦਿਆਂ ਵੀ ਮਨੁੱਖ ਰੋਂਦਾ ਰਹੇਗਾ ਜੇਬ ਭਰੀ ਹੋਈ ਹੈ ਧਨ ਨਾਲ ਪਦਾਰਥਾਂ ਨਾਲ ਘਰ ਭਰਿਆ ਹੈ ਪੇਟ ਭਰਿਆ ਹੋਇਆ ਚੰਗੇ ਭੋਜਨ ਨਾਲ ਮਾਣ ਮਰਿਆਦਾ ਵੀ ਸਭ ਕੁਝ ਹੈ ਲੇਕਿਨ ਰੋਮ ਰੋਮ ਇਸ ਦਾ ਰੋਏਗਾ ਤੜਪੇਗਾ ਕਿਉਂਕਿ ਪ੍ਰਮਾਤਮਾ ਦੀ ਯਾਦ ਨਹੀਂ اور جتنا جگت اس نو گا بہت بڑا منق ہے کیونکہ چھوٹی دا دھنوان ہے مہاراج کہ بڑے بڑے جو دیسیں لوگ تن کو چنتا رہ بڑے روگی ملنگے بڑے دکی ملنگے پریشان ملنگے گے ملنگے غم چے گے غم غم کی ہے پرماتما بھول جانا اور خوشی کی ہے چیست شادی یاد آ منتہا ਸਲਾ ਇੰਤਿਹਾਰ ਪ੍ਰਮਾਤਮਾ ਨੂੰ ਯਾਦ ਕਰਨਾ ਬਸ ਇਹੀ ਖੁਸ਼ੀ ਹੈ। ਉਹਨੂੰ ਭੁੱਲ ਜਾਣਾ ਬਸ ਇਹੀ ਦੁੱਖ ਹੈ। ਪਰ ਇਹ ਕਿਤਨਾ ਕ ਵੱਡਾ ਦੁੱਖ ਹੈ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ ਪਰਮੇ ਸ਼ਰਤੇ ਭੁੱਲਿਆ ਵਿਆਪਨ ਸਭੇ ਰੋਗ ਮੈਂ ਫਿਰ ਦੋਰਾਮਾ ਅਸੀਂ ਪ੍ਰਮਾਤਮਾ ਨੂੰ ਗਵਾਇਆ ਨਹੀਂ ਗਵਾ ਨਹੀਂ ਸਕਦੇ ਬੁਲਾਇਆ ਹੈ ਬੁਲ ਸਕਦੇ ਜਿਹਨੂੰ ਭੁੱਲ ਗਏ ਆ ਰਿਸ਼ਤਾ ਟੁੱਟਦਾ ਹੈ ਜਿਸ ਦੀ ਯਾਦ ਆਵੇ ਇਹ ਲਿਖਦਾ ਜੋੜਨਾ ਹੈ ਕਿਰਤਨ ਇੱਕ ਬਹਾਨਾ ਹੈ ਕਥਾ ਇੱਕ ਬਹਾਨਾ ਹੈ ਫਲਕ ਪੂਜਾ ਇੱਕ ਬਹਾਨਾ ਹੈ ਇਹ ਸਾਰੇ ਧਾਰਮਿਕ ਮੰਦਰ ਬਹਾਨੇ ਨੇ ਕਿ ਕਿਸੇ ਬਹਾਨੇ ਨਾਲ ਉਸ ਦੀ ਯਾਦ ਚੱਲਦਾ ਹੈ ਸੁਧ ਚਿਤ ਆਏ ਮਹਾ ਆਨੰਦ ਤੇਰੀ ਯਾਦ ਮਹਾ ਆਨੰਦ ਹੈ ਜਿਸ ਵਿਸਰੇ ਸੋ ਮਰ ਜਾਏ ਜੀਔਰ ਜੋ ਭੁੱਲ ਜਾਏ ਉਹਦੀਆਂ ਸਾਰੀਆਂ ਹੀ ਖੁਸ਼ੀਆਂ ਮਰ ਜਾਂਦੀਆਂ ਉਸਦੇ ਸਾਰੇ ਖੇੜੇ ਮਰ ਜਾਂਦੇ ਉਸ ਦਾ ਸਾਰਾ ਹੀ ਸੁੱਖ ਮਰ ਜਾਂਦਾ ਸੁਖ ਮਰ ਗਿਆ ਖੇੜੇ ਮਰ ਗਏ ਖੁਸ਼ੀਆਂ ਮਰ ਗਈਆਂ ਤੇ ਰਿਆ ਕੀ ਫਿਰ ਮਨੁੱਖ ਕੋਲ ਮਨੁੱਖ ਤੇ ਇੱਕ ਜੀਮਦੀ ਜਾਗਦੀ লাশ ਹੋਵੇਗਾ ਹੋਰ ਕੀ ਹੈ ਕਈ ਮਨੁੱਖ ਮੁਸਾਫੀ ਮਾਫ ਮੈਂ ਦੇਖਦਾ ਬਸ ਸਰੀਰ ਨੂੰ ਟੋਹਰੇ ਨੇ ਜਿਵੇਂ ਆਪਣੀ লাশ ਆਪ ਪੇਟ ਹੁੰਦੇ ਨੇ ਕੁਝ ਵੀ ਨਹੀਂ ਸੁਖ ਮਰ ਗਿਆ ਚੈਨ ਮਰ ਗਿਆ ਸਕੂਨ ਮਰ ਗਿਆ ਸ਼ਾਂਤੀ ਨਹੀਂ ਹੈ ਸੁਖ ਨਹੀਂ ਹੈ ਰਸ ਨਹੀਂ ਹੈ ਰਸ ਤੇ ਮਰ ਚੁਕੇ ਹੈ ਸੁਖ ਤੇ ਮਰ ਚੁਕੇ ਹੈ ਆਨੰਦ ਤੇ ਮਰ ਚੁਕੇ ਹੈ ਸਕੂਨ ਮਰ ਗਿਆ ਹੈ ਸ਼ਾਂਤੀ ਮਰ ਗਈ ਹੈ ਕੁਝ ਵੀ ਨਹੀਂ ਇਹ ਤੇ ਆਪਣੀ লাশ ਆਪ ਪਿਆ ਡੋਹਦਾ ਹੈ ਫਰਕ ਸਿਰਫ ਇਤਨਾ ਹੈ ਕਿ ਸੇ ਇੱਕ ਦਿਨ ਚਾਰ ਮਨੁੱਖ ਮਨੁੱਖ ਦੇ ਅਰਥੀ ਚੁੱਕ ਕੇ ਸਮਸ਼ਾਨ ਘਾੜ ਵਿੱਚ ਪੁਚਾ ਦੇਂਦੇ ਨੇ ਪਰ ਇਹ ਆਪਣੀ ਅਰਥੀ ਆਪ ਪਿਆ ਘਸੀਟਦੇ ਹੈ ਵਿਸ਼ਣ ਹੈ ਜੀਵਦਾ ਜਗਦਾ ਪਿਆ ਸਿਰਫ ਸਵਾਸਾਂ ਦੇ ਚੱਲਣ ਨਾਲ ਜੀਵਦਾ ਜਗਦਾ ਨਹੀਂ ਆਖੀਦਾ ਇਹ ਵੀ ਮੈਰਜ ਕਰਦੇ ਆ ਜਿੰਨੇ ਚਿਰ ਤੱਕ ਉਸ ਦੀ ਯਾਦ ਨਾ ਚਲੇ ਤਦ ਚਿਤ ਆਏ ਮਹਾ ਅਨੰਦਾ ਜਿਸ ਵਿੱਚ ਸਾਰੇ ਸੌ ਮਰ ਜਾਏ ਜੀ 체ਤੇ ਸ਼ਕਤੀ ਯਾਦ ਸ਼ਕਤੀ ਇੱਕ ਪਰਬਲ ਸ਼ਕਤੀ ਪਰਿਪੂਰਣ ਪਰਮਾਤਮਾ ਨੇ ਸਾਨੂੰ ਦਿੱਤੀ ਹੈ ਅਗਰ ਉਹ ਯਾਦ ਦਾ ਹਿੱਸਾ ਬਣੇ ਤੇ ਯਾਦ ਦਾ ਹਿੱਸਾ ਕਦੋਂ ਬਣੇਗਾ ਜਦ ਸਮਝ ਦਾ ਹਿੱਸਾ ਬਣੇ ਵਰਨਾ ਨਹੀਂ ਬਣੇਗਾ ਰੋਜ਼ ਲੋਕ ਕੀਰਤਨ ਕਰਦੇ ਨੇ ਸੁਣਦੇ ਨੇ ਭੁੱਲ ਜਾਂਦੇ ਕਥਾ ਕਰਦੇ ਨੇ ਸੁਣਦੇ ਨੇ ਭੁੱਲ ਜਾਂਦੇ ਨੇ ਪਾਠ ਕਰਦੇ ਨੇ ਗੁਰਦੁਆਰੇ ਆਉਂਦੇ ਨੇ ਮੰਦਰ ਦੇ ਚ ਆਉਂਦੇ ਨੇ ਭਗਵਾਨ ਤੇ ਭੁੱਲ ਜਾਂਦੇ ਨੇ ਜਿਹੜੇ ਨਹੀਂ ਆਉਂਦੇ ਉਹ ਵੀ ਭੁੱਲੇ ਜਿਹੜੇ ਆਉਂਦੇ ਨੇ ਉਹਨਾਂ ਨੂੰ ਵੀ ਭੁੱਲੇ ਕਾਰਨ ਜਿੰਨੇ ਚਰਤਕ ਸਮਝ ਪ੍ਰਭਾਵਤ ਨਹੀਂ ਤੇ ਸਮਝ ਦੇ ਚ ਨਹੀਂ ਆਉਂਦਾ ਉਹ ਯਾਦ ਦਾ ਹਿੱਸਾ ਨਹੀਂ ਬਣ ਸਕਦਾ ਤੇ ਮੈਂ ਫਿਰ ਅਰਜ਼ ਕਰਦੇ ਹਾਂ ਉਹ ਸਮਝੇ ਚ ਆ ਜਾਂਦਾ ਨਹੀਂ ਸਮਝ ਸਮਝ ਕੇ ਇਹ ਸਮਝ ਆ ਜਾਂਦੀ ਏ हे ਪ੍ਰਭੂ ਮੈਂ ਤੇਨੂੰ ਨਹੀਂ ਸਮਝ ਸਕਦਾ ਪਰ ਮੈਂ ਤੇਨੂੰ ਯਾਦ ਤੇ ਕਰ ਸਕਦਾ ਇਸ ਦੇ ਤੇ ਇੱਕ ਛੋਟਾ ਜਿਹਾ ਉਦਾਹਰਣ ਮੈਨੂੰ ਚੇਤੇ ਆਇਆ ਇਹ ਥਿੰਦੀ ਗੱਲ ਹੈ ਸਾਗਰ ਤੱਟ ਤੇ ਇੱਕ 5 ਸਾਲ ਸਾਢੇ 4 ਸਾਲ ਦਾ ਬੱਚਾ ਜ਼ਾਰੂ-ਜ਼ਾਰ ਰੋ ਰਿਹਾ ਹੈ ਉਸ ਵਕਤ ਦਾ ਇੱਕ ਮਹਾਨ ਸੰਤ ਸੁਖਰਾਤ ਟਹਿਲਦਾ ਹੋਇਆ ਉੱਥੇ ਆਇਆ ਦੇਖਦਾ ਹੈ ਬੱਚਾ ਰੋ ਰਿਹਾ ਹੈ ਕੋਲ ਆਇਆ ਸਿਰ ਤੇ ਹੱਥ ਰੱਖਿਆ ਅੱਖਾਂ ਬਿਠੇ ਕਿਉਂ ਰੋ ਰਹੇ ਹੈ ਖੁਦੇ ਹੱਥ ਵਿੱਚ ਪਿਆਲਾ ਉਸ ਪਿਆਲਾ ਕਹਿੰਦਾਗਾ ਬਾਬਾ ਇਹ ਸਾਗਰ ਜਿਹੜਾ ਨਾ ਮੈਂ ਪਿਆਲੇ ਚ ਭਰਨਾ ਚਾਹੁੰਦਾ ਇਹ ਸਾਗਰ ਮੇਰੇ ਪਿਆਲੇ ਚ ਆਣਾ ਚਾਹੀਦਾ ਪਰ ਕਰਾਂ ਕਿ ਮੈਂ ਕਾਫੀ ਦੇਰ ਦਾ ਥੱਕ ਗਿਆ ਇਹ ਸਾਗਰ ਮੇਰੇ ਪਿਆਲੇ ਚ ਨਹੀਂ ਆਉਂਦਾ ਕਹਿੰਦੇ ਨੇ ਬੱਚੇ ਦੀ ਇਹ ਗੱਲ ਸੁਣ ਕੇ ਸੁਕਰਾਤ ਦੀ ਵੀ ਚੀਖ ਨਿਕਲ ਗਈ ਰੋਣ ਲੱਗ ਪਿਆ ਫਿਰ ਬੱਚਾ ਕਹਿਣ ਲੱਗਾ ਬਾਬਾ ਤੂੰ ਤੇ ਸੰਤ ਹੈ ਫਕੀਰ ਹੈ ਤੂੰ ਵੀ ਮੇਰੀ ਤਰ੍ਹਾਂ ਰੋਣ ਲੱਗ ਪਏ ਤੇਰਾ ਪਿਆਲਾ ਕਿੱਥੇ ਤੂੰ ਕਿਉਂ ਰੋਣ ਲੱਗ ਪਏ ਤੇਰਾ ਪਿਆਲਾ ਕਿੱਥੇ ਹੈ ਬੱਚੇ ਦੀ ਸਮਝ ਚ ਵੀ ਆ ਗਿਆ ਰੋਣਾ ਸਮਝ ਦੇ ਚਾਹੁੰਦਾ ਹੈ ਹਾਸਾ ਸਮਝ ਦੇ ਚਾਹੁੰਦਾ ਹੈ ਮਨੁੱਖ ਜਨਮ ਤੋਂ ਜੋ ਲੈ ਕੇ ਆਂਦਾ ਹੈ ਸੰਸਾਰ ਵਿੱਚ ਹਾਸਾ ਤੇ ਰੋਣਾ ਮਨ ਦੀ ਭਾਸ਼ਾ ਮਾਨ ਤੋਂ ਸਿੱਖਦਾ ਹੈ ਸਮਾਜ ਤੋਂ ਸਿੱਖਦਾ ਉਹ ਜਿਹਨੋਂ ਕੋਈ ਭਾਸ਼ਾ ਲੈ ਕੇ ਨਹੀਂ ਆਉਂਦਾ ਇੱਕ ਬੰਗਾਲੀ ਮਾਂ ਦਾ ਬੱਚਾ ਜੋ ਉਸਦੀ ਗੋਦ ਵਿੱਚ ਹੈ ਪੰਜਾਬੀ ਮਾਂ ਦੀ ਗੋਦ ਵਿੱਚ ਦੇ ਦਿੱਤਾ ਜਾਏ ਪੰਜਾਬੀ ਬੋਲੇਗਾ ਬੰਗਾਲੀ ਨਹੀਂ ਬੋਲੇਗਾ ਇੱਕ ইরਾਨੀ ਮਾਂ ਦਾ ਬੱਚਾ ਗੁਜਰਾਤੀ ਮਾਂ ਦੀ ਗੋਦ ਵਿੱਚ ਦੇ ਦਿੱਤਾ ਜਾਏ ਯਕੀਨ ਜਾਨੋ ਪਰਸ਼ੀਅਨ ਨਹੀਂ ਬੋਲੇਗਾ ਗੁਜਰਾਤੀ ਬੋਲੇਗਾ ਕਿ ਬਾਦ ਵਿੱਚ ਮਿਲਦੀ ਹੈ ਬਾਸ਼ਾ ਸਮਾਜ ਤੋਂ ਮਿਲਦੀ ਹੈ ਸੰਸਕਾਰਾਂ ਦੇ ਤੇ ਹਸਣਾ ਤੇ ਰੋਣਾ ਔਰ ਇਹ ਸਾਰੀ ਦੁਨੀਆ ਦਾ ਸਾਂਝਾ ਜਦ ਕੋਈ ਹੱਸ ਰਿਹਾ ਹੋਵੇ ਅਸੀਂ ਇਸ ਤਰ੍ਹਾਂ ਨਹੀਂ ਆਖਦੇ ਕਿ ਹਿੰਦੀ ਦੇ ਚ ਹੱਸਦਾ ਪਿਆ ਐ ਸੰਧੀ ਦੇ ਚ ਹੱਸਦਾ ਪਿਆ ਇੰਗਲਿਸ਼ ਦੇ ਚ ਹੱਸ ਰਿਹਾ ਜਾਂ ਜਰਮਨ ਦੇ ਚ ਹੱਸ ਰਿਹਾ ਪੰਜਾਬੀ ਦੇ ਚ ਹੱਸ ਰਿਹਾ ਜਾਂ ਬੰਗਾਲੀ ਦੇ ਚ ਹੱਸ ਰਿਹਾ ਹੱਸ ਰਿਹਾ ਆ ਸਾਂਝਾ ਹੈ ਸਾਰੀ ਦੁਨੀਆ ਦਾ ਸਾਂਝਾ ਹੈ ਇੱਕਦਮ ਸਮਝ ਦੇ ਚ ਆ ਜਾਂਦਾ ਹੈ ਰੋਣਾ ਵੀ ਸਾਂਝਾ ਹੈ ਕੋਈ ਰੋ ਰਿਹਾ ਹੋਵੇ ਅਸੀਂ ਥੋੜੀ ਆਖਦੇ ਹਾਂ ਇਹ ਗੁਜਰਾਤੀ ਦੇ ਚ ਰੋ ਰਿਹਾ ਹੈ ਮਰਾਠੀ ਦੇ ਚ ਰੋ ਰਿਹਾ ਹੈ ਹਿੰਦੀ ਦੇ ਚਰੋ ਰਿਹਾ ਜਾਂ ਸੰਸਕ੍ਰਿਤ ਦੇ ਚਰੋ ਰਿਹਾ ਹੈ ਇੰਗਲਿਸ਼ ਦੇ ਚਰੋ ਰਿਹਾ ਰੋਣਾ ਇੱਕਦਮ ਸਮਝਦੇ ਚਾਹੁੰਦਾ ਹੈ ਆਸਾ ਇੱਕਦਮ ਸਮਝਦੇ ਚਾਹੁੰਦਾ ਹੈ ਬੱਚਾ ਵੀ ਸਮਝ ਗਿਆ ਹੈ ਬਾਬਾ ਰੋ ਤੇ ਫਕੀਰ ਤੇ ਰੋ ਰਿਹਾ ਹੈ ਬਾਬਾ ਤੇਰਾ ਪਿਆਲਾ ਕਿੱਥੇ ਹੈ ਮਾਰਾ ਪਿਆਲਾ ਵੀ ਮੇਰੇ ਕੋਲ ਹੈ ਐ ਮੇਰੇ ਬੇਟੇ ਤੂੰ ਸਾਗਰ ਨੂੰ ਪਿਆਲੇ ਚ ਵਰਨਾ ਚਾਹੁੰਦਾ ਹੈ ਮੈਂ ਪੂਰੇ ਦੇ ਪੂਰੇ ਪਰਮਾਤਮਾ ਨੂੰ ਖੁਦਾ ਨੂੰ ਆਪਣੇ ਦਿਮਾਗ ਦੇ ਵਿੱਚ ਵਰਨਾ ਚਾਹੁੰਦਾ ਜਾਣਨਾ ਚਾਹੁੰਦਾ ਪਰ ਤੈਥੋ ਮੈਨੂੰ ਸਿੱਖਿਆ ਮਿਲ ਗਈ ਹੈ بڑا ਗਿਆਨ ਮਿਲ ਗਿਆ ਹੈ ਸਾਗਰ ਪਿਆਲੇ 'ਚ ਨਹੀਂ ਆਵੇ ਸਾਰੇ ਦਾ ਸਾਰਾ ਖੁਦਾ ਮੇਰੇ ਦਿਮਾਗ ਦੇ ਵਿੱਚ ਨਹੀਂ ਆ ਸਕਦਾ ਤੈਥੋ ਮੈਨੂੰ ਸਿੱਖਿਆ ਮਿਲ ਗਈ ਹੈ ਸਾਗਰ ਪਿਆਲੇ ਦੇ 'ਚ ਨਹੀਂ ਆਵੇ ਬੱਚੇ ਨੇ ਵੀ ਇਹ ਬੋਲ ਸੁਣ ਲੈ ਸਾਗਰ ਪਿਆਲੇ ਵਿੱਚ ਨਹੀਂ ਆ ਰਿਹਾ ਬਿਲਕੁਲ ਕੰਢੇ ਤੇ ਚਲਾ ਗਿਆ ਸਮੁੰਦਰ ਦੇ ਔਰ ਪਿਆਲਾ ਸਮੁੰਦਰ ਦੇ ਸੁੱਟ ਦਿੱਤਾ ਓਕੇ ਇਹ ਸਾਗਰ ਜੇ ਤੂੰ ਮੇਰੇ ਪਿਆਲੇ ਵਿੱਚ ਨਹੀਂ ਆਂਦਾ ਤੇ ਚਲੋ ਨਾ ਸਹੀ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਹੈ ਕਹਿੰਦੇ ਨੇ ਕਿ 80 ਸਾਲ ਦਾ ਬੁੱਢਾ ਫਕੀਰ ਉਸ ਬੱਚੇ ਦੇ ਪੈਰੀਂ ਪੈ ਗਿਆ ਸਜਦਾ ਕੀਤਾ اے خدا ਤੋਂ ਤੇ ਸਾਰੇ ਦਾ ਸਾਰਾ ਮੇਰੇ ਵਿੱਚ ਨਹੀਂ ਪ੍ਰਗਟ ਹੋ ਸਕਦਾ ਮੈਂ ਸਾਰੇ ਦਾ ਸਾਰਾ ਤੇਰੇ ਵਿੱਚ ਲੈ ਨਾ ਹੋ ਸਕਦਾ ਸਮਝ ਆ ਗਈ ਮੈਂ ਸੂਰਜ ਦੀ ਕਿਰਨ ਮੇਰੇ ਘਰ ਆ ਸਕਦੀ ਹੈ ਉਸ ਦੀ ਰੋਸ਼ਨੀ ਮੇਰੇ ਘਰ ਆ ਸਕਦੀ ਹੈ ਕਿ ਜੇ ਮੈਂ ਜ਼ਿੱਦ ਕਰਾਂ ਨਹੀਂ ਇਹ ਸਾਰਾ ਸੂਰਜ ਮੇਰੇ ਘਰ ਆਵੇ ਮੇਰੇ ਕਮਰੇ 'ਚ ਮੇਰੇ ਨਾਲ ਬੈਠੇ ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਹੈ ਸੂਰਜ ساری ਧਰਤੀ ਦੇ ਉੱਤੇ ਵੀ ਜਿਸ ਨੂੰ ਥਾਂ ਕੋਈ ਨਹੀਂ ਤੇਰੇ ਕਮਰੇ 'ਚ ਥਾਂ ਮਿਲੇ ਤੇਰੇ ਕੋਲ ਤਾਂ ਮਿਲੇ ਪਰ ਆ ਸਕਦਾ ਉਹਦੀ ਕਿਰਨ ਆ ਸਕਦੀ ਹੈ ਉਹਦੀ ਰੋਸ਼ਨੀ ਆ ਸਕਦੀ ਹੈ ਪਰਮਾਤਮਾ ਦੇ ਗੁਣ ਆ ਸਕਦੇ ਨੇ ਪਰਮਾਤਮਾ ਦਾ ਆਨੰਦ ਆ ਸਕਦਾ ਹੈ ਪਰਮਾਤਮਾ ਦੀ ਚੇਤਨਾ ਅੰਦਰ ਪ੍ਰਗਟ ਹੋ ਸਕਦੀ ਹੈ ਤੂੰ ਸਮਰੱਥ ਵੜਾ ਮੇਰੀ ਮਤ ਥੋਰੇ ਗ੍ਰਾਮ ਪਰ ਜੇ ਕਿਦਰੇ ਕਿਨਕਾ ਮਾਤਰ ਵੀ ਪ੍ਰਗਟ ਹੋ ਜਾਏ ਤਾਂ ਪਾਤਸ਼ਾਹ ਕਹਿੰਦੇ ਨੇ ਕਿਨਕਾ ਇੱਕ ਜਿਸ ਜੀ ਬਸਾਵੇ ਤਾਂ ਕਿ ਮਹਿਮਾ ਗਣੀ ਨਾਵੇ ਸਹਿਬ ਰਹਿਮਤ ਕਰਨ ਈਸ਼ਵਰ ਤੁਹਾਡੀ ਯਾਦ ਦਾ ਹਿੱਸਾ ਬਣੇ ਗੁਰੂ ਤੁਹਾਡੀ ਯਾਦ ਦਾ ਹਿੱਸਾ ਬਣੇ ਪ੍ਰਭੂ ਤੁਹਾਡੀ ਸਮਝ ਦਾ ਹਿੱਸਾ ਬਣੇ ਤਾਂ ਕਿ ਕੀਤਾ ਹੋਇਆ ਇਹ ਉਦਮ ਉਪਰਾਲਾ ਸਫਲ ਹੋ ਸਕੇ ਇਤਨੇ ਵਿਚਾਰਾਂ ਪ੍ਰਵਾਨ ਕਰਨੀਆਂ ਸਾਰਿਆਂ ਦਾ ਬਾਰ-ਬਾਰ ਹਾਰਦਿਕ ਤੌਰ ਤੇ ਧੰਨਵਾਦ ਕੁਲ ਸੁਗਰੀ ਸ਼ਮਾ ਵਾਏ ਗੁਰੂ ਜੀ ਕਾ ਥਾਲ ਤਵੇ ਰੋ ਆਈਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਜਿਹੜੇ ਮੌਜੂਦਾ ਦੌਰ ਦੇ ਫਰਾੜੀਏ ਤੇ ਚੋਰ ਜਿਹੜੇ ਲੀਡਰ ਹੁਕਮਰਾਨ ਹਨ ਇਹਨਾਂ ਦੇ ਬਾਰੇ ਦੱਸਦੇ ਪਏ ਆ ਉਹਨਾਂ ਨੇ ਜੋ ਜੋ ਵੀ ਗੱਲਾਂ ਕੀਤੀਆਂ ਬਿਲਕੁਲ ਸਹੀ ਤੇ ਠੀਕ ਕੀਤੀਆਂ ਕਿ ਇਹ ਜਿਹੜੇ ਮੌਜੂਦਾ ਦੌਰ ਦੇ ਲੀਡਰ ਜੀ ਹੈਗੇ ਨਾ ਇਹ ਹੁਕਮਰਾਨ ਇਹ ਚੋਰ ਨੇ ਇਹਨਾਂ ਦਾ ਮਕਸਦ ਸਿਰਫ ਆਵਾਮ ਨੂੰ ਬੇਫਿਕੂ ਬਣਾਉਣਾ ਤੁਹਾਨੂੰ ਪਤਾ ਹੀ ਹੈ ਦੋਸਤੋ ਕਿ ਜਦੋਂ ਇਲੈਕਸ਼ਨਾਂ ਦੇ ਦਿਨ ਹੁੰਦੇ ਆ ਤੇ ਇਹ ਆਣ ਕੇ ਆਵਾਮ ਦੇ ਨਾਲ ਐਸੇ ਐਸੇ ਵਾਅਦੇ ਕਰਦੇ ਆ ਜਿਹੜੇ ਪੂਰੇ ਹੋ ਹੀ ਨਹੀਂ ਸਕਦੇ ਅਵਾਮ ਨੂੰ ਬੇਫਕੂਰ ਬਣਾਉਂਦੇ ਆ ਅਵਾਮ ਨੂੰ ਖਾਬ ਦਿਖਾਉਂਦੇ ਆ ਕਿ ਜਦੋਂ ਮੈਂ ਸਿਲੈਕਟ ਹੋ ਕੇ ਆ ਜਾਗਾ ਤੇ ਮੈਂ ਤੁਹਾਡੇ ਵਾਸਤੇ ਦੁੱਧ ਦੀਆਂ ਨਹਿਰਾਂ ਬਹਾ ਦੇਗਾ ਸ਼ਹਿਦ ਦੀਆਂ ਨਹਿਰਾਂ ਚਲਾ ਦੇਗਾ ਤੇ ਜਦੋਂ ਸਿਲੈਕਟ ਹੋ ਜਾਂਦੇ ਆ ਤੇ ਉਦੋਂ ਜਿਹੜੇ ਉਹਨਾਂ ਦੇ ਬੇਸਿਕ ਰਾਈਟ ਹੁੰਦੇ ਆ ਉਹ ਵੀ ਨਹੀਂ ਦਿੰਦੇ ਹੁਣ ਤੁਸੀਂ ਦੇਖ ਲਓ ਕਿ ਮੌਜੂਦਾ ਦੌਰ ਦੇ ਵਿੱਚ ਹੀ ਜਿਹੜੇ ਆਪਣੇ ਕਿਸਾਨ ਵੀਰ ਐ ਇਹਨਾਂ ਦਾ ਨਾਲ ਕਿਸ ਤਰ੍ਹਾਂ ਤੱਕਾ ਹੋ ਰਿਹਾ ਜਿਹੜੇ ਉਹਨਾਂ ਦੇ ਰਾਈਟ ਆ ਉਹ ਵੀ ਨਹੀਂ ਉਹਨਾਂ ਨੂੰ ਮਿਲੰਦੇ ਤੇ ਇਹ ਹੀ ਮੋਦੀ ਸਰਕਾਰ ਜਦੋਂ ਇਲੈਕਸ਼ਨਾਂ ਦੇ ਦਿਨ ਹੁੰਦੇ ਆ ਉਦੋਂ ਤੁਹਾਨੂੰ ਪਤਾ ਹੀ ਹੈ ਕਿ ਕਿੰਨੇ ਵਾਅਦੇ ਕਰਦੇ ਆਂ ਹੀ ਕਿਸਾਨਾਂ ਵਾਸਤੇ ਇਹ ਕਰ ਦਾਂਗੇ ਅਸੀਂ ਆਵਾਮ ਵਾਸਤੇ ਇੰਜ ਕਰ ਦਾਂਗੇ ਤੇ ਉੰਜ ਕਰ ਦਾਂਗੇ ਲੇਕਿਨ ਜਦੋਂ ਸਿਲੈਕਟ ਹੋ ਜਾਂਦੇ ਆ ਉਸ ਤੋਂ ਬਾਅਦ ਫਿਰ ਸਿਰਫ ਆਪਣੇ ਤੇ ਆਪਣੇ ਖਾਨਦਾਨ ਦਾ ਹੀ ਸੋਚਦੇ ਆ ਕਿ ਕਿਸ ਤਰ੍ਹਾਂ ਹੀ ਆਪਣਾ ਬੈਂਕ ਬੈਲੈਂਸ ਬਣਾਉਣਾ ਮੈਂ ਆਵਾਮ ਦੇ ਨਾਲ ਫਿਰ ਉਹਨਾਂ ਨੂੰ ਕੋਈ ਸਰਕਾਰ ਨਹੀਂ ਕਿ ਆਵਾਮ ਭੁੱਖੀ ਮਰਦੀ ਹੈ ਤੇ ਮਰੇ ਤੇ ਸੰਤ ਸਿੰਘ ਮਸਕੀਨ ਜੀ ਇਹ ਹੀ ਆਪਣੀ ਕਥਾ ਹੀ ਦੱਸਦੇ ਨੇ ਕਿ ਇਹ ਚੋਰ ਤੇ ਇਹ ਲਟੇਰੇ ਜਿਹੜੇ ਹੁਕਮਰਾਨ ਹੈ ਨਾ ਇਹਨਾਂ ਨੂੰ ਸੋਚਣਾ ਚਾਹੀਦਾ ਆਪਣੀ ਆਵਾਮ ਦੇ ਬਾਰੇ ਬਹੁਤ ਵਧੀਆ ਗੱਲਾਂ ਕਰਦੇ ਪਏ ਸੀ ਤੁਸੀਂ ਵੀਰੋ ਦੇਖੋ ਕਿ ਜਿਹੜਾ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਦੱਸਿਆ ਕਿ ਕਿੰਡੀ ਸੋਹਣੀ ਉਹਨਾਂ ਨੇ ਆਪਣੀ ਦੌਰੇ ਹਕੂਮਤ guzari ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਹਰ ਬੰਦੇ ਨੂੰ ਆਜ਼ਾਦੀ ਸੀ ਜਿਹੜਾ ਮਰਜ਼ੀ ਆਣ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਸਵਾਲ ਕਰ ਸਕਦਾ ਸੀ ਉਹਨੂੰ ਜਿਹੜੀ ਕੋਈ ਮਸਲਾ ਹੁੰਦਾ ਸੀ ਆਪਣਾ ਆਣ ਕੇ ਦੱਸ ਸਕਦਾ ਸੀ ਤੇ ਬੀਰੋ ਜਿਹੜਾ ਅੱਛਾ ਲੀਡਰ ਹੁੰਦਾ ਜਿਹੜਾ ਜਿਹਦੇ ਦਿਲ ਦੇ ਵਿੱਚ ਆਪਣੀ عوام ਵਾਸਤੇ ਦਰਦ ਹੁੰਦਾ ਉਹਦੇ ਮੁਸ਼ਕਿਲਾਂਤ ਨੂੰ ਹੱਲ ਕਰਨਾ ਚਾਹੁੰਦਾ ਉਹ ਇੰਜ ਦਾ ਹੀ ਹੁੰਦਾ ਹੈ ਉਹਦਾ ਰਾਸਤੇ ਖੁੱਲੇ ਹੁੰਦੇ ਆ ਹਰ ਆਮੋ ਖਾਸ ਵਾਸਤੇ ਉਹ ਨਹੀਂ ਚਾਹੁੰਦਾ ਕਿ ਸਿਰਫ ਵੀਆਈਪੀ ਨੂੰ ਮਿਲ ਸਕਦੇ ਆ ਤੇ ਆਮ ਬੰਦਾ ਨਹੀਂ ਉਹ ਹਰ ਬੰਦੇ ਦੀ ਗੱਲ ਸੁਣਦਾ ਤੇ ਉਹਦੇ ਮੁਸ਼ਕਿਲਾਂਤ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦਾ ਵੈ ਤੇ ਵੀਰੋ ਇਹ ਸੰਤ ਸਿੰਘ ਮਸਕੀਨ ਜੀ ਨੇ ਬਹੁਤ ਵਧੀਆ ਅੰਦਾਜ਼ ਦੇ ਨਾਲ ਅੱਜ ਦੇ ਜਿਹੜੇ ਦੌਰ ਦੇ ਚੋਲ ਟੇਰੇ ਹਕਮਰਾਨਾਂ ਦੇ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਨੂੰ ਚਾਹੀਦਾ ਕਿ ਆਪਣੇ ਆਪ ਨੂੰ ਹੋਸ਼ ਦੇ ਨਾਲੋਂ ਲੈਣ ਇਸ ਤਰ੍ਹਾਂ ਲੋਕਾਂ ਦੇ ਨਾਲ ਜਿਹੜੇ ਝੂਠੇ ਵਾਅਦੇ ਫਰਾਡ ਕਰ ਜਾਂਦੇ ਆ ਕਿ ਕੱਲ ਨੂੰ ਇਹਨਾਂ ਨੇ ਮਰਨਾ ਨਹੀਂ ਇਹਦਾ ਜਵਾਬ ਨਹੀਂ ਦੇਣਾ ਵੀਰੋ ਇਹ ਸਾਰੀ ਜਿਹੜੀ ਆਵਾਮ ਗਰੀਬ ਦੇ ਇਹਦਾ ਜਵਾਬ ਇੱਕ ਜਿਹੜਾ ਹੁਕਮਰਾਨ ਲੀਡਰ ਹੁੰਦਾ ਉਹਨੇ ਦੇਣਾ ਮੈਂ ਕਿਉਂ ਆਇਆ ਕਿ ਉਹਨੇ ਆਪਣੀ ਰਾਇਆ ਦੇ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਸੀ ਉਹਨੀਆਂ ਜ਼ਰੂਰੀਆਤ ਨੂੰ ਪੂਰਾ ਕੀਤਾ ਸੀ ਇਹ ਹੁਕਮਰਾਨਾਂ ਨੂੰ ਲੀਡਰਾਂ ਨੂੰ ਸੋਚਣਾ ਚਾਹੀਦਾ ਕਿਉਂਕਿ ਹਰ ਬੰਦੇ ਨੇ ਮਰ ਜਣਾ ਇਸ ਦੁਨੀਆ ਤੇ ਕਿਸੇ ਨੇ ਵੀ ਬੈ ਰਹਿਣਾ ਤੇ ਅਗਰ ਤੁਹਾਨੂੰ ਅਗਰ ਮਰਨ ਦਾ ਡਾਰੀਆਂ ਖੋਫ ਹੈਗਾ ਨਾ ਤੇ ਫਿਰ ਆਪਣੀ ਆਵਾਮ ਦੇ ਨਾਲ ਚੰਗਾ ਸਲੂਕ ਕਰੋ ਬੜੀ ਵਧੀਆ ਕਥਾ ਸੀ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ اظہار لازਮੀ ਕਰਿਓ ਆਪਣਾ ਰੱਖੋ ਤੇ ਇਸਰਾ ਖਿਆਲ ਰਬੜਾ